ਜੀ ਕਿੱਦਾਂ ਸਾਰੇ, ਕੀ ਹਾਲ ਚਾਲ ਨੇ? ਸਵਾਗਤ ਆ ਤੁਹਾਡਾ ਨਵੇਂ ਹੋਰ ਬਲੌਗ ਦੇ ਵਿੱਚ। ਤੇ ਇੱਥੇ ਆਪਾਂ ਟੈਕਸਸ ਦੇ ਵਿੱਚ ਆ, ਪਾਇਲਟ ਦੇ ਉੱਤੇ ਰੁਕੇ ਹਾਂ। ਤੇ ਆਪਣਾ ਮੀਂਹ ਪੈ ਗਿਆ ਸਵੇਰੇ ਸਵੇਰੇ, ਸਵੇਰ ਦੇ 4 ਵਜੇ ਉਹ ਆ ਤੇ ਮੌਸਮ ਵਧੀਆ ਹੋ ਗਿਆ। ਮੀਂਹ ਪੈ ਗਿਆ, ਬਹੁਤ ਤੇਜ਼ ਛਰਾਟਾ ਪੈ ਗਿਆ। ਉਦੋਂ ਆਪਾਂ ਸੁੱਤੇ ਸੀ ਜਦੋਂ ਮੀਂਹ ਪੈ ਰਿਹਾ ਸੀ, ਤੇ ਜਦੋਂ ਉੱਠੇ ਆ ਹੁਣ ਬਰੱਸ਼ ਬੁਰਸ਼ ਕਰਕੇ ਆਏ ਆ ਤੇ ਲੋਡ ਲਾਉਣਾ ਆ। ਤੇ ਉੱਦਾਂ ਲਾਉਣਾ ਤਾਂ 8 ਵਜੇ ਆ, ਪਰ ਟ੍ਰੈਫਿਕ ਪੈ ਜਾਂਦਾ ਆ ਇੱਥੇ ਡੈਲਸ ਦੇ ਵਿੱਚ। ਤੇ ਹੁਣ ਇੱਥੋਂ ਨਿਕਲ ਜਾਂਗੇ ਟਾਈਮ ਸਿਰ ਹੀ ਤੇ ਫਿਰ ਲੋਡ ਲਾਵਾਂਗੇ ਪਾਇਲਟ ਤੇ। ਹੁਣ ਇੱਥੋਂ ਨਿਕਲਾਂਗੇ, ਸ਼ੀਸ਼ਾ ਹੋਇਆ ਆ ਖਰਾਬ ਕਿਉਂਕਿ ਸਾਫ਼ ਕਰਨ ਦਾ ਕੋਈ
Head east. Your route avoids a road closure in 37 miles. You're on the fastest route.
ਫਾਇਦਾ ਨਹੀਂ,
You will arrive at 6:10 a.m.
ਫਾਇਦਾ ਨਹੀਂ ਹੈਗਾ ਕਿਉਂਕਿ ਮੀਂਹ ਪਿਆ ਆ, ਰੋਡ ਤੇ ਜਿਹੜੇ ਟਾਇਰਾਂ ਨੇ ਚੱਕ ਚੱਕ ਕੇ ਛਿੱਟੇ ਮਾਰਨੇ ਆ ਤੇ ਉਹਨਾਂ ਫੇਰ ਸ਼ੀਸ਼ਾ ਗੰਦਾ ਹੋ ਜਾਣਾ ਆ ਤੇ ਇਦਾਂ ਹੀ ਆਪਣਾ ਸ਼ੀਸ਼ਾ ਸਾਫ਼ ਹੋ ਜਾਣਾ ਚੱਲਦੇ ਚੱਲਦੇ ਤੇ ਹੀ,
Head west, then turn left. Take the next left, then turn left.
ਤੇ ਉਹਦਾ ਕੋਈ ਫਾਇਦਾ ਨਹੀਂ ਹੈਗਾ। ਇੱਥੋਂ ਹੁਣ ਆਪਾਂ 287 ਤੇ ਆ ਤੇ ਆਪਾਂ 287 ਤੇ ਚੜ੍ਹ ਜਾਣਾ, ਉਸ ਤੋਂ ਬਾਅਦ 35 ਲੈ ਲੈਣਾ ਆ।
Take the second left toward Illinois Street, then turn right onto Illinois Street.
ਗੈਸ ਸਟੇਸ਼ਨ ਕਾਫੀ ਬਿਜੀ ਆ ਕਿਉਂਕਿ ਲਾਸਟ ਗੈਸ ਸਟੇਸ਼ਨ ਆ, ਉਸ ਤੋਂ ਬਾਅਦ ਤਾਂ ਸ਼ਹਿਰ ਹੀ ਆ ਜਾਂਦਾ ਆ। ਜਿਹਨੂੰ ਜਿੱਥੇ ਜਿੱਥੇ ਜਗ੍ਹਾ ਮਿਲੀ ਉਹ ਆਪਣਾ ਉੱਥੇ ਉੱਥੇ ਸੋ ਗਿਆ ਲਾ ਕੇ।
Take the next right onto Illinois Street, then turn left onto the ramp to Rome.
ਤਿੰਨ ਚਾਰ ਸਟਾਪ ਸਾਈਨ ਜੇ ਆਉਂਦੇ ਆ। ਇੱਥੇ ਆਪਣਾ ਢਾਬਾ ਵੀ ਆ, ਲੱਕੀ ਢਾਬਾ, ਸਾਈਡ ਤੇ ਨੂੰ ਦਿਨੇ ਖੁੱਲੂਗਾ 9-10 ਵਜੇ। ਤੇ ਵੀ ਲੋਕੀ ਲਾ ਕੇ ਖੜੇ ਆ। ਸ਼ੋਲਡਰ ਕਾਫੀ ਖੁੱਲਾ ਆ, ਜਿਹਨੇ ਨਹੀਂ ਗੈਸ ਸਟੇਸ਼ਨ ਤੇ ਜਾਣਾ ਤੇ ਆਪਣਾ ਸ਼ੋਲਡਰ ਤੇ ਜਿੱਥੇ ਜਗ੍ਹਾ ਮਿਲਦੀ ਉੱਥੇ ਲਾ ਲੈਂਦਾ truck.
Turn left onto the ramp to
ਬਿਜਲੀ ਹਲੇ ਵੀ ਗਰਕਦੀ ਆ ਤੇ ਮੀਂਹ ਪਊਗਾ। ਇੱਥੋਂ ਹੁਣ ਅਸੀਂ ਆਪਾਂ 35 ਤੇ ਚੜ੍ਹ ਜਾਵਾਂਗੇ, ਉੱਥੇ 40-50 ਮੀਲਾਂ ਤੇ ਜਾਣਾ ਆ, ਲੋਡ ਲਾਉਣਾ ਆ। ਬਸ ਟ੍ਰੈਫਿਕ ਨਾ ਪਵੇ ਕਿਉਂਕਿ ਇੱਥੇ ਟ੍ਰੈਫਿਕ ਬਹੁਤ ਪੈਂਦੀ ਆ ਡੈਲਸ। ਟ੍ਰੈਫਿਕ ਦਾ ਗਾੜਾ ਸਵੇਰੇ ਸਵੇਰੇ, ਕਿਉਂਕਿ ਅੱਜ ਕੱਲ ਸੰਡੇ ਸੀ, ਅੱਜ ਮੰਡੇ ਆ। ਆਪਣਾ ਲੋਕੀ ਕੰਮਾਂ ਤੇ ਵੀ ਨਿਕਲੇ ਆ ਸਾਰੇ, ਕਿਉਂਕਿ ਮੰਡੇ ਤਾਂ ਸਾਰਿਆਂ ਨੇ ਕੰਮ ਕਰਨਾ ਹੀ ਹੁੰਦਾ ਆ। ਚਲੋ ਕੋਈ ਚੱਕਰ ਨਹੀਂ, ਮਾੜੀ ਮੋਟੀ ਟੱਕਰੇ ਤਾਂ ਕੋਈ ਗੱਲ ਨਹੀਂ। ਹੁਣ ਆਪਾਂ ਪੈ ਗਏ ਆ 35 ਈਸਟ ਤੇ ਆਪਣਾ 287 ਸੌਰੀ, ਉਸ ਤੋਂ ਬਾਅਦ 35 ਈਸਟ, ਉੱਥੇ ਹੀ ਆਪਾਂ ਨਾਲ ਲੋਡ ਲੈਣਾ ਆ।
Continue on US 287.
ਉੱਚਾ ਤਾਂ ਆਪਾਂ ਪਹੁੰਚ ਗਏ ਆ ਕਿਉਂਕਿ ਟਾਈਮ ਸਿਰ ਤੁਰ ਪਏ ਸੀ, ਫਿਰ ਟ੍ਰੈਫਿਕ ਬਹੁਤ ਪੈ ਜਾਂਦੀ ਆ। ਤੇ 8 ਵਜੇ ਦੀ ਆ, ਇੱਥੇ ਪਾਰਕਿੰਗ ਤੇ ਲਾ ਲਿਆ ਸਟਰੀਟ ਤੇ। ਮੈਂ ਕਿਹਾ 7 ਵਜੇ ਜਾਵਾਂਗੇ।
ਪਤਾ ਨਹੀਂ ਹੁੰਦਾ, ਕਈ ਵੇਲੇ ਕਹਿ ਦੇਣ ਕਿ ਬਾਹਰ ਲਾ ਲਓ ਹਨਾ, ਟਾਈਮ ਸਿਰ ਹੀ ਜਾਵਾਂਗੇ। ਬਿਜਲੀ ਬਹੁਤ ਗਰਕਦੀ ਆ, ਮੀਂਹ ਪੈ ਜਾਵੇ ਤਾਂ ਚਲੋ ਵਧੀਆ ਹੀ ਆ। ਆਹ ਨਾਲ ਨਦੀ ਜੀ ਵਗ ਰਹੀ ਆ ਇਹਨਾਂ ਦੇ, ਨਦੀ ਨਹੀਂ ਮੈਨੂੰ ਲੱਗਦਾ ਉੱਦਾਂ ਹੀ ਪਾਣੀ ਖੜਾ ਟੋਬੇ ਜਿਹੇ ਦਾ, ਮੀਂਹ ਦਾ ਹੀ ਪਾਣੀ ਸੇਵ ਕਰਨ ਨੂੰ ਬਣਾਈ ਹੋਣੀ ਆ। ਤੇ ਮੌਸਮ ਬਹੁਤ ਵਧੀਆ ਹੋਇਆ ਆ ਤੇ ਸਟਰੀਟ ਵੀ ਬਹੁਤ ਖੁੱਲੀ ਡੁੱਲੀ ਆ, ਟਰੱਕ ਪਹਿਲਾਂ ਵੀ ਬਹੁਤ ਲੱਗੇ ਹੋ ਆ। ਹੁੰਦੀ ਆ, ਇਹਦੇ ਥਰੂ ਆਉਂਦਾ ਡੱਬਾ, ਇਹਦੇ ਥਰੂ ਹੀ ਜਾਂਦਾ ਆ। ਕਈ ਕਈ Ware ਹਾਊਸਾਂ ਦੇ ਇਹਦੇ ਵਿੱਚ ਹੀ ਆ ਚੈਕਿੰਗ, ਵਿੱਚ ਪਾ ਕੇ ਭੇਜ ਦੇਣਾ। Ware house ਤਾਂ ਕਾਫੀ ਵੱਡਾ ਆ। ਇਹ ਚੈਕਿੰਗ ਹੋ ਗਈ ਆਪਣੀ। Ware house ਦੇ ਵਿੱਚ ਹੀ ਟ੍ਰੇਨਾਂ ਆਉਂਦੀਆਂ ਆ, ਏਦਾਂ ਹੀ ਮਾਲ ਲੱਦ ਦਿੰਦੇ ਆ। ਫਿਰ ਆ ਡਾਕਾਂ ਬਣੀਆਂ ਆ, ਪ੍ਰਬੰਧ ਪੂਰਾ ਹੀ ਕੀਤਾ ਆ। ਟਰੱਕ ਤਾਂ ਆਉਂਦੇ ਆਉਂਦੇ ਆ ਤੇ ਟ੍ਰੇਨਾਂ ਵੀ Ware house 'ਚ ਆਉਂਦੀਆਂ ਆ। ਆ ਲੱਗੇ ਉਹ ਡੱਬੇ, ਆ ਡਾਕਾਂ ਬਣਾਈਆਂ ਆ, ਤਿੰਨ ਡਾਕਾਂ ਬਣਾਈਆਂ ਆ, ਇੱਥੋਂ ਹੀ ਲੱਦ ਦਿੰਦੇ ਆ। ਸਾਰਾ ਪ੍ਰਬੰਧ ਕੀਤਾ ਆ। ਡੋਰ ਤਾਂ ਆਪਾਂ ਉਹਨਾਂ ਨੂੰ ਦੇਤੀ ਆ 69, ਉੱਥੇ ਬੈਕ ਲਾ ਦੇਵਾਂਗੇ। ਕਾਫੀ ਟਰੇਲਾ ਖੜਾ ਆ, ਆਹ ਖੜੀ ਆ ਮੂਹਰੇ ਵੀ ਟ੍ਰੇਨ। Ware house ਤਾਂ ਕਾਫੀ ਵੱਡਾ ਆ। ਦੇਖੋ ਕਿੰਨਾ ਟਾਈਮ ਲਾਉਂਦੇ ਆ ਲਾਉਣ ਨੂੰ। ਲਾਉਨੇ ਆ ਡੋਰ ਤੇ ਬੈਕ। ਤਾਂ ਹੁੰਦੀਆਂ ਆ Ware house ਹੁੰਦੇ ਜਿੱਥੇ ਤੁਹਾਨੂੰ ਡੋਰਾਂ ਖੋਲਣ ਦੀ ਲੋੜ ਨਹੀਂ ਹੁੰਦੀ, ਤੁਸੀਂ ਬਸ ਬੈਕ ਲਾਉਣਾ, ਡੋਰਾਂ ਉਹਨਾਂ ਨੇ ਆਪ ਹੀ ਅੰਦਰੋਂ ਖੋਲ ਲੈਣੀਆਂ ਤੇ ਲੋਡ ਲਾ ਲੈਣਾ ਆ। ਸਾਰੇ ਇਹਦਾ ਵੀ ਇਦਾਂ ਹੀ ਹੋਇਆ ਆ। ਤੇ ਅਸੀਂ ਬੈਕ ਲਾਤਾ ਆ ਪਿੱਛੇ ਨੂੰ ਕਰਕੇ ਤੇ ਲੋਡ ਇਹਨਾਂ ਨੇ ਆਪ ਹੀ ਲਾ ਲੈਣਾ। ਫਿਲਹਾਲ ਤਾਂ ਗ੍ਰੀਨ ਲਾਈਟ ਆ ਤੇ ਬਾਕੀ ਇਹ ਜਾਣੇ ਇਹਨਾਂ ਦਾ ਕੰਮ ਜਾਣੇ। ਆਪਾਂ ਕਰਦੇ ਆ ਆਰਾਮ, ਹੋਰ ਕੀ ਕਰਨਾ। ਸਵੇਰ ਦੇ ਉੱਠੇ ਹਾਂ ਅਤੇ ਰੁਕੇ ਆ। ਕਿਊਟੀ ਦਾ ਆ, ਇਹਨਾਂ ਦੇ ਕੌਫੀ ਡਿਫਰੈਂਟ ਹੁੰਦੀ ਆ ਤੇ ਇੱਥੋਂ ਕੌਫੀ ਪੀਵਾਂਗੇ ਕਿਊਟੀ ਦੇ ਪੰਪ ਤੋਂ। ਕਾਫੀ ਵਧੀਆ ਪੰਪ, ਸਾਰੀ ਕੌਫੀ ਵਗੈਰਾ, ਡੋਨਟ ਵਗੈਰਾ ਲੱਗੇ ਹੋ ਖਾਣ ਨੂੰ, ਚੱਕਾਂਗੇ ਖਾਣ ਨੂੰ। ਆਪਣੀ ਬਣਦੀ ਪਈ ਆ ਕਿਊਟੀ ਦੀ, ਐਨ ਚਾਹ ਬਣਾ ਲੈਣੀ ਆ। ਉੱਦਾਂ ਤਾਂ ਬਲੈਕ ਪੀ ਦੀ, ਅੱਜ ਮੈਂ ਕਿਹਾ ਚਾਹ ਬਣਾ ਕੇ ਪੀਨੇ ਆ ਪੂਰੀ ਆ ਦੇ ਮਿੰਟੋ ਮਿੰਟੀ ਇਹਨੇ ਸਟਾਪ ਕਰ ਦੇਣੀ ਇੱਥੇ। ਆ ਗਈ ਆਪਣੀ ਬਣ। ਲੋ ਜੀ, ਆ ਪੰਪ ਤੇ ਰੁਕੇ ਸੀ ਕਿਊਟੀ ਵਾਲੇ ਤੇ।
ਤੇ ਇੱਥੋਂ ਹੁਣ ਤੁਰਾਂਗੇ ਆਪਾਂ, ਲੋਡ ਚੱਕਣਾ ਜਾ ਕੇ ਤੇ 35 ਈਸਟ ਤੇ ਡੈਲਸ ਤੋਂ ਚੱਕਣਾ। ਪੰਪ ਬਿਜ਼ੀ ਬਹੁਤ ਆ, ਲੋਕਲ ਬੰਦੇ ਜ਼ਿਆਦਾ ਆ, ਪਾਰਕਿੰਗਾਂ ਸਾਰੀਆਂ ਭਰੀਆਂ ਆ, ਸਾਰਾ ਭਰਿਆ ਪਿਆ।
In 600 feet, turn head north toward West Everman Parkway. Turn right onto West Everman Parkway.
ਆਪਣਾ ਕੰਮ
In 600 feet, turn left onto South Freeway.
Coffee ਚੱਕ ਲਈ ਆ, ਜਿਹੜਾ ਕੰਮ ਕਰਨਾ ਸੀ ਉਹ ਆਪਾਂ ਕਰ ਲਿਆ ਤੇ ਹੁਣ ਇੱਧਰ ਆਪਾਂ ਮਰਜ ਹੋ ਜਾਵਾਂਗੇ। ਟ੍ਰੈਫਿਕ ਲੱਗੀ ਹੋਆ ਸਾਰੀ, ਸਾਰਾ ਟ੍ਰੈਫਿਕ ਨਾਲ ਭਰਿਆ ਆ।
ਹਲੇ ਪੰਪ ਤੋਂ ਨਿਕਲੇ ਸੀ ਤੇ ਅੱਗੇ ਜਾ ਕੇ ਟ੍ਰੈਫਿਕ ਲੱਗਾ ਪਿਆ ਸੀ 35 'ਤੇ, ਤੇ ਪੁਲਿਸ ਦੀਆਂ ਗੱਡੀਆਂ ਖੜ੍ਹੀਆਂ ਸੀ ਤੇ ਟਰੱਕ ਆਊਟ ਆਫ ਕੰਟਰੋਲ ਹੋ ਕੇ, ਮੀਂਹ ਬਹੁਤ ਪੈ ਰਿਹਾ ਸੀ, ਉਹਦੇ ਕਰਕੇ ਲਾਈਨ ਦੇ ਵਿੱਚੋਂ ਤਿਲਕ ਗਿਆ ਰੋਡ ਤੋਂ ਉੱਤੋਂ ਤੇ ਦੂਜੇ ਪਾਸੇ ਚਲ ਗਿਆ। ਬਸ ਇਕੱਲਾ ਟਰੱਕ ਦਾ ਹੀ ਨੁਕਸਾਨ ਹੋਇਆ ਤੇ ਆਊਟ ਆਫ ਕੰਟਰੋਲ ਹੋ ਗਿਆ ਤੇ ਆਪਣਾ ਡਰਾਈਵਰ ਸੇਫ ਆ। ਉਹ ਮੀਂਹ ਪੈਂਦਾ ਸੀ, ਉਹਦੇ ਕਰਕੇ ਤਿਲਕ ਗਿਆ ਆਪਣਾ ਰੋਡ ਦੇ ਉੱਤੇ ਉਹ, ਤੇ ਉਹਦੇ ਕਰਕੇ ਜਾਮ ਲੱਗਾ ਆ ਉਹ, ਕਿਉਂਕਿ ਇੱਕ ਰੋਡ ਤੋਂ ਸੱਜੇ ਪਾਸੇ ਨੂੰ ਉਹਦਾ ਤਿਲਕ ਗਿਆ ਜਾਂ ਬ੍ਰੇਕ ਬਰੂਕ ਜਾਂ ਕੋਈ ਗੱਡੀ ਵਾਲਾ ਜਾਂ ਕੁਛ ਹੋਇਆ ਹੋਣਾ। ਤਾਜ਼ਾ ਤਾਜ਼ਾ ਮੀਂਹ ਪੈ ਕੇ ਹਟਿਆ ਆ ਤੇ ਚਲੋ ਡਰਾਈਵਰ ਸੇਫ ਆ, ਉਹਦਾ ਬਾਹਰ ਹੀ ਨਿਕਲ ਕੇ ਖੜ੍ਹਿਆ ਸੀ। ਟਰੱਕ ਵੀ ਮੇਰੇ ਖਿਆਲ ਸਹੀ ਆ, ਕੋਈ ਜ਼ਿਆਦਾ ਐਡਾ ਕੋਈ ਚੱਕਰ ਨਹੀਂ ਹੋਇਆ। ਤੁਸੀਂ ਆ ਦੇਖੋਗੇ ਆ ਜਿਹੜਾ ਇੱਥੋਂ ਆ ਸੱਜੇ ਪਾਸੇ ਨੂੰ ਨਿਕਲ ਗਿਆ, ਉਹ ਦੂਜੇ ਪਾਸੇ ਖੜ੍ਹ ਗਿਆ। ਚਲੋ ਬਚ ਗਿਆ, ਕਿਸੇ 'ਚ ਵੱਜਾ ਨਹੀਂ ਜਾਂ ਕੁਛ ਵੀ ਆ। ਚਲੋ ਸ਼ੁਕਰ ਆ ਬਚ ਗਿਆ ਆ ਤੇ ਪਰਮਾਤਮਾ ਸਭ 'ਤੇ ਮਿਹਰ ਹੀ ਰੱਖੇ। ਆਹ ਖੜ੍ਹੀਆਂ ਐਂਬੂਲੈਂਸ ਆਈ ਆ, ਫਾਇਰ ਵਾਲੀ ਆਈ ਆ, ਸਾਰੀਆਂ ਇਕੱਠੀਆਂ ਆ ਜਾਂਦੀਆਂ ਜਦੋਂ ਤੁਸੀਂ ਕਰਦੇ ਆ ਕਾਲ ਕਰਦੇ ਆ। ਤੇ ਉਹਦਾ ਟਰੱਕ ਹੁਣ ਟੋਅ ਕਰਕੇ ਲਾਈਨ 'ਚੋਂ ਕੱਢਣਾ, ਟ੍ਰੈਫਿਕ ਬਹੁਤ ਲੱਗ ਗਈ ਸੀ। ਚਲੋ ਸ਼ੁਕਰ ਆ ਬਚ ਗਿਆ।
ਨਾਲੇ Ware house 'ਚ ਪਹੁੰਚ ਗਏ, ਚੈਕਿੰਗ ਆਪਾਂ ਕਰਾਤੀ ਆ। ਡੋਰ ਆਪਾਂ ਨੂੰ ਮਿਲ ਗਈ number 3, easy in easy out, ਸੌਖਾ ਹੀ ਆ। ਟਰੱਕ ਖੜੇ ਆ ਕਾਫੀ, Ware house ਖੁੱਲਾ ਡੁੱਲਾ ਕਾਫੀ ਵੱਡਾ ਆ, ਬਿਜ਼ੀ ਨਹੀਂ ਹੈਗਾ। ਉਧਰ ਇੱਕ ਟਰੱਕ ਲੱਗਾ ਆ, ਡੋਰ ਤੇ ਬੈਕ ਕਰਾਂਗੇ, ਡੋਰਾ ਖੋਲ ਲਵਾਂਗੇ। ਇੱਧਰ ਟਰੱਕ ਖੜੇ ਆ। ਅਸੀਂ ਤੁਰ ਪਏ ਆ 635 ਤੇ, ਤੇ ਲੋਡ ਗਿਆ ਹੋ ਗਿਆ ਲੱਦ, ਛੇਤੀ ਲੱਦਤਾ ਉਹਨਾਂ ਨੇ, ਉਹ ਵੀ ਵਿਹਲੇ ਸੀ। ਉੱਦਾਂ ਵੀ ਆਪਣੀ 12 ਕੁ ਵਜੇ ਦੀ ਚੱਕਣ ਦੀ ਸੀ, ਪਰ ਉਹਨਾਂ ਨੇ ਲੱਦਤਾ ਟਾਈਮ ਸਿਰ ਤੇ ਚਲੋ ਟਾਈਮ ਸਿਰ ਲੱਦ ਹੋ ਗਿਆ। ਕੱਲ੍ਹ ਨੂੰ ਹੀ ਲੱਥ ਜਾਣਾ ਲੋਡ ਇਹ। ਉਹ ਜੀ ਟ੍ਰੈਫਿਕ ਲੱਗ ਗਈ ਆ 20 ਮਿੰਟ ਦੀ 45 ਫਰੀਵੇ ਤੇ, ਤੇ ਹੁਣ ਇੱਥੇ ਵੇਟ ਕਰਨੀ ਪੈਣੀ ਆ। ਪਤਾ ਨਹੀਂ ਐਕਸੀਡੈਂਟ ਹੋਇਆ ਜਾਂ ਕੀ ਹੋ ਰਿਹਾ ਮੋਹਰੇ। ਟ੍ਰੈਫਿਕ ਭਾਰੀ ਲੱਗ ਗਈ ਆ, ਜਾਮ ਬਹੁਤ ਜ਼ਿਆਦਾ ਲੱਗਾ ਆ।
ਸਲੋ ਦਿਖਾ ਰਿਹਾ, 20 ਮਿੰਟ ਸਲੋ ਦਿਖਾ ਰਿਹਾ ਆ ਤੇ ਰੁਕਣਾ ਪੈਣਾ। ਹੌਲੀ ਹੌਲੀ ਉੱਦਾਂ ਤੁਰੀ ਜਾਂਦੀ ਆ। ਪੰਪ ਤੇ ਆਪਾਂ ਪਹੁੰਚ ਗਏ ਆ, ਇੱਥੋਂ ਪਵਾਵਾਂਗੇ ਤੇਲ ਤੇ ਤੇਲ ਪਵਾ ਕੇ ਇੱਥੇ ਰੁਕ ਜਾਵਾਂਗੇ ਟੈਕਸ ਦੇ ਵਿੱਚ ਹੀ। ਆਹ ਬੰਦਾ ਲਾਉਂਦਾ ਪਿਆ ਬੈਕ। ਪੰਪ ਥੋੜਾ ਛੋਟਾ ਹੀ ਆ, ਭੀੜਾ ਆ। ਆਹ ਲੱਗ ਰਹੀ ਆ ਫਲੈਟ ਬੈੱਡ ਦੀ ਬੈਕ, ਆਹ ਲਾਤੀ ਇਹਨੇ ਬੈਕ, ਰਿਜ਼ਰਵ 'ਚ ਹੀ ਲਾ ਲਈ ਇਹਨੇ ਤਾਂ। ਗੈਸ ਸਟੇਸ਼ਨ ਤੇ ਪਹੁੰਚ ਗਏ ਆ ਤੇ ਗੈਸ ਸਟੇਸ਼ਨ ਪੂਰਾ ਭਰਿਆ ਪਿਆ ਸਾਰਾ ਹੀ। ਤੇ ਇੱਥੇ ਸਵੇਰੇ ਲੋਡ ਲਾਉਣਾ ਤੜਕੇ ਉੱਠ ਕੇ। ਆਪਾਂ ਨੂੰ ਵੀ ਪਾਰਕਿੰਗ ਇੱਦਾਂ ਹੀ ਮਿਲੀ ਆ, ਇੱਦਾਂ ਹੀ ਲਾ ਲਿਆ, ਸਾਰਾ ਭਰਿਆ, ਕਿਉਂਕਿ ਬੀਜੀ ਸ਼ਹਿਰ ਆ ਹੂਸਟਨ। ਤੇ ਕੱਲ੍ਹ ਲੋਡ ਲਾਵਾਂਗੇ ਤੇ ਹਨੇਰਾ ਹੋਣ ਵਾਲਾ, 8:30 ਹੋ ਗਏ ਆ, ਦਿਨ ਥੋੜੇ ਵੱਡੇ ਆ। ਤੇ ਅੱਜ ਦਾ ਇਹੀ ਪ੍ਰੋਗਰਾਮ, ਬਲੌਗ ਬੰਦ ਕਰਦੇ ਆ। ਤੇ ਜੇ ਤੁਹਾਨੂੰ ਮੇਰਾ ਬਲੌਗ ਵਧੀਆ ਲੱਗਿਆ, ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਬਹੁਤ ਬਹੁਤ ਧੰਨਵਾਦ ਤੁਹਾਡਾ ਬਲੌਗ ਦੇਖਣ ਦੇ ਲਈ।